ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੱਲ੍ਹ ਨੂੰ ਪਟਿਆਲਾ ਵਿਖੇ ਹੋਣ ਵਾਲੀ ਰੈਲੀ ਦੇ ਸਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਚੱਪੇ ਚੱਪੇ ਤੇ ਨਾਕਾਬੰਦੀ ਕੀਤੀ ਗਈ ਹੈ ਔਰ ਪੰਜਾਬ ਪੁਲਿਸ ਦੇ ਵੱਖ-ਵੱਖ ਜਿਹੜੀਆਂ ਪੀਏਪੀ, ਕਮਾਂਡੋ, ਜ਼ਿਲ੍ਹਾ ਪੁਲਿਸ ਹੋ ਗਈ ਜਾਂ ਹੋਰ ਬਾਹਰਲੇ ਜ਼ਿਲ੍ਹਿਆਂ ਦੀਆਂ ਪੁਲਿਸ ਆਈਆਂ ਪਈਆਂ। ਪਰ ਤੁਹਾਨੂੰ ਇੱਕ ਵੱਖਰੀ ਤਸਵੀਰ ਦਿਖਾ ਰਹੇ ਕਿ ਪੋਲੋ ਗਰਾਊਂਡ ਦੇ ਨਾਲ ਹੈ, ਜਿੱਥੇ ਕਿ ਨਾਕਾਬੰਦੀ ਪੁਲਿਸ ਨੇ ਬੈਰੀਕੇਡ ਕੀਤੀ ਪਈ ਹੈ ਔਰ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹ ਉਰੇ ਜਿਹੜਾ ਕਿ ਰਾਊਂਡ ਕਰ ਰਹੇ ਨੇ, ਕਿਉਂਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋ ਵਜੇ ਦੇ ਕਰੀਬ ਉਰੇ ਪਟਿਆਲਾ ਵਿਖੇ ਜੋ ਕਿ ਇਹਨਾਂ ਨੇ ਵਰਕਰਾਂ ਨੂੰ ਸਮਾਂ, ਪਰ ਚਾਰ ਵਜੇ ਦੇ ਕਰੀਬ ਇੱਕ ਰੈਲੀ ਨੂੰ ਸੰਬੋਧਿਤ ਵੀ ਕਰਨਗੇ ਔਰ ਜਿੱਦੇ ਕਰਕੇ ਪ੍ਰਸ਼ਾਸਨ ਵੱਲੋਂ ਇੱਕ ਜਿਹੜਾ ਕਿ ਸੁਰੱਖਿਆ ਦੇ ਕਾਰਨਾਂ ਕਰਕੇ ਪੂਰਾ ਜ਼ੋਰ ਲਾਇਆ ਪਿਆ। ਪਰ ਜਿੱਥੇ ਕਿਸਾਨ ਜਥੇਬੰਦੀਆਂ ਦੀ ਗੱਲ ਹੈ, ਹੋ ਸਕਦਾ ਕਿ ਕਿਸਾਨ ਜਥੇਬੰਦੀਆਂ ਪ੍ਰਧਾਨ ਮੰਤਰੀ ਦੀ ਰੈਲੀ ਤੱਕ ਨਾ ਪਹੁੰਚਣ, ਜਿਸ ਕਰਕੇ ਪ੍ਰਸ਼ਾਸਨ ਵੱਲੋਂ ਤੁਸੀਂ ਦੇਖ ਰਹੇ ਹੋ ਮਿੱਟੀ ਦੇ ਜਿਹੜੇ ਵੱਡੇ ਟਿੱਪਰ ਵੀ ਉਹ ਵੀ ਲਗਾਏ ਗਏ ਨੇ, ਕਿਉਂਕਿ ਕੋਈ ਟਰਾਲ ਟਰੈਕਟਰ ਟਰਾਲੀ ਲੈ ਕੇ ਉਰੇ ਰੈਲੀ ਤੱਕ ਨਾ ਆ ਜਾਵੇ, ਤਾਂ ਪੁਲਿਸ ਵੱਲੋਂ ਕੋਈ ਵੀ ਇਹੋ ਜਿਹੀ ਕੋਈ ਸੁਰੱਖਿਆ ਦੇ ਵਿੱਚ ਅਣਗਹਿਲੀ ਨਾ ਹੋਵੇ, ਜਿਸ ਕਰਕੇ ਪੁਲਿਸ ਨੇ ਸਾਰੇ ਪਾਸੇ ਪੋਲੋ ਗਰਾਊਂਡ ਦੇ ਚੱਪੇ ਚੱਪੇ ਤੇ ਨਾ ਨਾਕਾਬੰਦੀ ਕੀਤੀ ਪਈ ਹੈ। ਚੱਪੇ ਚੱਪੇ ਤੇ ਪੁਲਿਸ ਅਧਿਕਾਰੀ ਆਪ ਹਾਜ਼ਰ ਨੇ, ਭਾਵੇਂ ਉਹ ਡੀਐਸਪੀ ਹੋਣ, ਭਾਵੇਂ ਉਹ ਐਸਐਸਪੀ ਹੋਣ, ਭਾਵੇਂ ਉਹ ਛੋਟੇ ਮੁਲਾਜ਼ਮ ਹੋਣ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦੀ ਪਟਿਆਲਾ ਵਿਖੇ ਜਿਹੜੀ ਰੈਲੀ ਹੈ, ਭਾਵੇਂ ਕਿ ਉਹ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦੇ ਹੱਕ ਵਿੱਚ ਇੱਕ ਚੋਣ ਰੈਲੀ ਕਰਨ ਆ ਰਹੇ ਨੇ, ਪਰ ਪ੍ਰਸ਼ਾਸਨ ਨੂੰ ਇਹ ਹੈ, ਕਿਉਂਕਿ ਤੁਹਾਨੂੰ ਯਾਦ ਕਰਾ ਦਈਏ ਕਿ ਜਦੋਂ ਵਿਧਾਨ ਸਭਾ ਚੋਣਾਂ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੀ ਫੇਰੀ ਤੇ ਆਏ ਸਨ ਤਾਂ ਉੱਥੇ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਇੱਕ ਵਿਰੋਧ ਵੀ ਕੀਤਾ ਸੀ, ਜਿਹੜੀ ਕਿ ਪੁਲ ਦੇ ਉੱਪਰ ਫਿਰੋਜ਼ਪੁਰ ਵਾਲੀ ਸਾਈਡ ਪੁਲ ਦੇ ਉੱਪਰ ਪ੍ਰਧਾਨ ਮੰਤਰੀ ਦਾ ਕਾਫਲਾ ਖੜਿਆ ਸੀ। ਉਸ ਤੇ ਵੀ ਬਹੁਤ ਸੀਨੀਅਰ ਅਧਿਕਾਰੀਆਂ ਦੀ ਜਾਂਚ ਹਜੇ ਤੱਕ ਚੱਲ ਰਹੀ ਹੈ, ਪਰ ਜਿਹੜੇ ਅਧਿਕਾਰੀ ਹੈਗੇ ਆ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਨਹੀਂ ਕਰਨਾ ਚਾਹੁੰਦੇ। ਪੁਲਿਸ ਦੀਆਂ ਟੀਮਾਂ ਵੀ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਕਿ ਪੰਜਾਬ ਤੋਂ ਮੁਲਾਜ਼ਮ ਆਏ ਪਏ ਨੇ, ਕਿਉਂਕਿ ਮੁਲਾਜ਼ਮਾਂ ਨੂੰ ਵੀ ਇੱਕ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਦੂਰ ਦੂਰ ਤੋਂ ਜਿਹੜੇ ਮੁਲਾਜ਼ਮ ਆਏ ਪਏ ਨੇ, ਰਾਤਾਂ ਨੂੰ ਉਹਨਾਂ ਨੂੰ ਰਹਿਣ ਦੀ ਬੜੀ ਪ੍ਰੋਬਲਮ ਆ ਰਹੀ ਹੈ। ਔਰ ਜਿਹੜੀ ਕਿ ਭਾਵੇਂ ਕਿ ਮਹਿਲਾ ਪੁਲਿਸ ਹੋਵੇ ਜਾਂ ਪੀਏਪੀ ਦੀਆਂ ਟੀਮਾਂ ਹੋਣ, ਕਮਾਂਡੋ ਦੀਆਂ ਹੋਣ, ਪ੍ਰਧਾਨ ਮੰਤਰੀ ਦੀ ਵਿਸ਼ੇਸ਼ ਜਿਹੜੀ ਸੁਰੱਖਿਆ ਟੀਮ ਹੈਗੀ ਆ ਉਹ ਵੀ ਪਟਿਆਲਾ ਦੇ ਪੋਲੋ ਗਰਾਊਂਡ ਪਹੁੰਚ ਚੁੱਕੀ ਹੈ ਔਰ ਪੰਜਾਬ ਦੇ ਆਲਾ ਅਧਿਕਾਰੀ ਪੁਲਿਸ ਦੇ ਉੱਥੇ ਵੀ ਜਿਹੜੇ ਕਿ ਪੋਲੋ ਗਰਾਊਂਡ ਵਿਖੇ ਮੀਟਿੰਗ ਵੀ ਚੱਲ ਰਹੀ ਹੈ। ਕਿ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਇਹ ਮੋਦੀ ਕਾਲਜ ਚੌਂਕ ਦੇ ਕੋਲ ਦੀਆਂ ਤਸਵੀਰਾਂ ਹੈਗੀਆਂ, ਪੂਰਾ ਸ਼ਹਿਰ ਬੈਰੀਕੇਡ ਦੇ ਨਾਲ ਜਿਹੜਾ ਕਿ ਸੀਲ ਕੀਤਾ ਗਿਆ ਹੈ। ਬੇਸ਼ੱਕ ਕੱਲ੍ਹ ਨੂੰ ਲੋਕਾਂ ਨੂੰ ਥੋੜ੍ਹੀ ਜਿਹੀ ਟ੍ਰੈਫਿਕ ਪ੍ਰੋਬਲਮ ਦਾ ਸਾਹਮਣਾ ਕਰਨਾ ਪਵੇ। ਪਰ ਇਹ ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ ਕਿ ਇਹ ਟਿੱਪਰ ਖੜਾਇਆ ਪਿਆ ਪੁਲਿਸ ਵੱਲੋਂ, ਇੱਕ ਉਹ ਟਿੱਪਰ ਖੜਾਇਆ ਪਿਆ, ਮਿੱਟੀ ਦੇ ਭਰ ਭਰ ਕੇ ਮ- ਟਿੱਪਰ ਸਾਰੇ ਚੌਂਕਾਂ 'ਚ ਲਾਏ ਗਏ ਨੇ। ਕਿਧਰੇ ਕਿਸਾਨ ਜਥੇਬੰਦੀਆਂ ਮ- ਅ, ਪ੍ਰਧਾਨ ਮੰਤਰੀ ਦੀ ਅ, ਫੇਰੀ ਦਾ ਕੋਈ ਅ, ਘਿਰਾਓ ਨਾ ਕਰਨ। ਬੇਸ਼ੱਕ ਕਿਸਾਨ ਜਥੇਬੰਦੀ ਅ, ਸੰਯੁਕਤ ਕਿਸਾਨ ਮੋਰਚਾ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਅ, ਰੋਸ ਕਰਾਂਗੇ, ਪਰ ਪ੍ਰਸ਼ਾਸਨ ਕੋਈ ਵੀ ਅ, ਸੁਰੱਖਿਆ ਦੇ ਵਿੱਚ ਅਣਗਹਿਲੀ ਨਹੀਂ ਕਰਨਾ ਚਾਹੁੰਦਾ, ਜਿਸ ਕਰਕੇ ਚੱਪੇ ਚੱਪੇ ਤੇ ਪੁਲਿਸ ਮੁਲਾਜ਼ਮ ਜਿਹੜੇ ਕਿ ਤੈਨਾਤ ਕੀਤੇ ਗਏ ਹਨ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।